ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਆਪਾਂ ਵੀ ਸਾਰੇ ਠੀਕ ਠਾਕ ਆ। ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਹੈਗੀ ਆਪਣੀ ਹਨਾ ਬਾਲਟੀਆਂ ਤੇ। ਬਾਲਟੀਆਂ ਬਹੁਤ ਆ, ਦੇਖੋ ਮੇਰੇ ਬੱਚਾ ਬਾਲਟੀ Tiger panther, ਇਹ ਤਾਂ ਮੇਰੇ ਨਾਲ ਹੀ ਰਹਿੰਦੇ ਆ ਬਸ, ਜਿੱਥੇ ਜਿੱਥੇ ਮੈਂ ਉੱਥੇ ਉੱਥੇ ਦੋਨੇ ਜਾਣੇ।
This is tiger. This is panther.
ਹੁਣ ਬਹਿ ਜਾਓ ਥੱਲੇ, ਮਮਾ ਵੀਡੀਓ ਬਣਾਉਂਦੀ ਪੁੱਤ, ਬਹਿ ਜਾਓ ਸੋਹਣੇ ਬੇਬੀ, ਬਹਿ ਜਾਓ
ਬਹਿ ਜਾ। ਟਾਈਗਰ ਬਹਿ ਗਿਆ, ਤੂੰ ਨਹੀਂ ਬਹਿੰਦਾ।
ਪੈਂਥਰ, ਬਹਿ ਜਾ ਪੁੱਤ।
ਬਹਿ।
ਤੇ ਆਪਾਂ ਹਨਾ ਅੱਜ ਦੀ ਵੀਡੀਓ ਬਣਾਉਂਦੇ ਆ ਬਾਲਟੀਆਂ ਤੇ, ਕਿਉਂਕਿ ਬਾਲਟੀਆਂ ਨਹਾਉਣ ਵਾਲੀਆਂ ਹਨਾ ਜਿਹੜੀਆਂ ਬਹੁਤ ਗੰਦੀਆਂ ਹੋ ਜਾਂਦੀਆਂ। ਆਪਾਂ ਧੋਨੇ ਵੀ ਆ ਡੇਲੀ, ਪਰ ਫਿਰ ਹਾਂਜੀ ਆਪਾਂ ਬਾਲਟੀਆਂ ਧੋਨੇ ਵੀ ਆ ਨਾ, ਫਿਰ ਵੀ ਤਾਂ ਮੈਲ ਲੱਗ ਜਾਂਦੀ ਆ। ਤੇਲ ਵਾਲੀ ਬੋਟਲ ਹੋ ਗਈ ਤੇ ਤੇਲ ਦੇ ਦਾਗ ਲੱਗ ਜਾਂਦੇ ਆ ਹਨਾ। ਆ ਦੇਖ ਸਕਦੇ ਹੋ ਥੱਲੇ ਮੈਂ ਕਿਹਾ ਬਹਿ ਜਾਓ ਤੇ ਮੇਰੇ ਬੱਚੇ ਆਰਾਮ ਦੇ ਨਾਲ ਬਹਿ ਗਏ ਦੋਨੇ। ਇੱਕ ਟਾਈਗਰ ਬਹਿ ਗਿਆ, ਇੱਕ ਪੈਂਥਰ ਬਹਿ ਗਏ। ਬਹੁਤ ਪਿਆਰੇ ਬੱਚੇ ਆ। ਤੇ ਹੁਣ ਆਪਾਂ ਹਨਾ ਅੱਜ ਬਾਲਟੀਆਂ ਬਾਰੇ ਤੁਹਾਨੂੰ ਦੱਸਦੇ ਹਾਂ ਬਾਲਟੀਆਂ ਕਿਵੇਂ ਸਾਫ਼ ਕਰੀਏ ਘਰ ਵਿੱਚ। ਆਜੋ ਤੁਹਾਨੂੰ ਦਿਖਾਉਂਦੇ ਹਾਂ ਕੀ ਚਾਹੀਦਾ ਕੀ ਨਹੀਂ ਚਾਹੀਦਾ। ਆਜੋ। ਹਾਂਜੀ, ਆਪਾਂ ਹਨਾ ਬਾਲਟੀਆਂ ਸਾਫ਼ ਕਰਨ ਲਈ ਹਨਾ ਸਵਾਰ ਕੇ ਸਾਫ਼ ਹਨਾ ਆਪਾਂ ਕੀ ਲੈਣਾ। ਦੇਖੋ ਕਿੰਨੇ ਗੰਦੇ ਹੋਏ ਪਏ ਆ, ਜਦੋਂ ਵਾਹ ਯੂਜ਼ ਕਰਦੇ ਆ ਫਿਰ ਵੀ ਬੁਰਾ ਹਾਲ।
ਹਾਂ, ਫੋਨ 'ਚ ਫੋਨ ਦੀ ਕਲੈਰਿਟੀ ਕਰਕੇ ਜ਼ਿਆਦਾ ਕਰ ਤੁਹਾਨੂੰ ਦਿਖਦਾ ਨਹੀਂ ਹੋਣਾ, ਪਰ ਆਹ ਤੁਹਾਨੂੰ ਮੈਂ ਨੇੜੇ ਕਰਕੇ ਦਿਖਾ। ਆਹ ਦੇਖੋ ਜੀ, ਆਹ ਦੇ।
ਦੇਖੋ ਕਿੰਨੀ ਮੈਲ ਜੰਮ ਜਾਂਦੀ ਹੈ। ਕਿੰਨਾ ਆਹ ਤੁਸੀਂ ਤੇਲ ਵਾਲੀ ਬੋਟਲ ਹੀ ਦੇਖੋ
ਹਾਂਜੀ, ਇਹ ਤਾਂ ਸਾਫ਼ ਹੀ ਦਿਖਦੀ ਆ।
ਹਨਾ। ਆਪਾਂ ਇਹਨਾਂ ਨੂੰ ਸਾਫ਼ ਕਿਵੇਂ ਕਰਨਾ, ਇਹਦੇ ਲਈ ਆਪਾਂ ਕੀ ਲੈਣਾ, ਪਹਿਲਾਂ ਪਾਣੀ
ਆਹ ਦੇ।
ਇਹਦੇ ਸਾਈਡ ਕਰ ਥੋੜਾ ਪਾਣੀ ਲੈਣਾ। ਮੈਂ ਟੂਟੀ ਤੋਂ ਉੱਧਰ ਲਾਉਂਦੀ ਆ ਤਾਈਆਂ। ਤੇ
ਇੱਕ ਲੈਣੀ ਸਰਫ।
ਸਰਫ ਪਾਉਣੀ ਥੋੜੀ ਜਿੰਨੀ ਤੁਸੀਂ ਪਾਉਣੀ ਆ, ਜਿਹੜੀ ਮਰਜ਼ੀ ਤੁਸੀਂ ਵਰਤਦੇ ਆ ਹਨਾ, ਉਹ ਤੁਸੀਂ ਪਾਉਣੀ ਆ।
ਹਾਂ, ਜਿਹੜੀ ਮਰਜ਼ੀ। ਹਾਂਜੀ।
ਵਿੱਚ ਵਿੱਚ ਪਾਉਣਾ ਤੁਸੀਂ ਬੇਕਿੰਗ ਪਾਊਡਰ ਆਪਦੇ ਅਕੋਰਡਿੰਗ। ਖੜ ਜਾ ਕਰਨਾ। ਵਿੱਚ ਪਾ ਦੇਣਾ ਤੁਸੀਂ ਸਿਰਕਾ।
ਚੱਲ
ਦੇਖੋ ਤੁਸੀਂ ਧੂੰਆਂ ਨਿਕਲਦਾ ਨਾ,
ਚਾਈ ਝੱਗ ਬਣਦੀ ਆ।
ਦੇਖ ਸਕਦੇ। ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਦੇਖੋ ਕਿਵੇਂ ਝੱਗ ਆਉਣ ਲੱਗ ਗਈ। ਇਸ ਨੂੰ ਬਸ ਚੰਗੀ ਤਰ੍ਹਾਂ ਹਿਲਾ ਲੈਣਾ ਸਾਰੇ ਨੂੰ। ਆਹ ਦੇਖੋ ਤੁਸੀਂ ਇੱਧਰ
ਦੇਖੋ, ਹੋਰ ਹੀ ਕਰੀਮੀ ਜਿਹਾ ਬਣ ਗਿਆ ਇਹਦਾ।
ਹਨਾ। ਆਪਾਂ ਇਹਨੂੰ ਕੀ ਕਰਨਾ, ਪਹਿਲਾਂ ਤਾਂ ਆਪਾਂ ਨਾ ਤੇਲ ਵਾਲੀ ਬੋਟਲ ਦੇ ਉੱਤੇ ਸਾਰੀ ਤੇ ਲਾ ਦੇਣਾ। ਲਾ ਕੇ ਆਪਾਂ ਅੱਧਾ ਘੰਟਾ ਰੱਖਣਾ, ਤੁਸੀਂ ਦੇਖ ਸਕਦੇ ਹੋ
ਲਾ ਕੇ ਅੱਧਾ ਘੰਟਾ।
ਅੱਧਾ ਘੰਟਾ ਰੱਖਣਾ ਇਹਦੇ ਉੱਤੇ ਲਾ ਕੇ ਆਪਾਂ ਫਿਰ ਇਹਨੂੰ ਸਾਫ਼ ਕਰਾਂਗੇ
ਠੀਕ ਹੈ ਜੀ। ਸਾਰਿਆਂ ਦੀ ਐਂ ਕਰਨਾ?
ਸਾਰਿਆਂ ਤੇ।
ਫਿਰ ਪਹਿਲਾਂ ਅਸੀਂ ਸਾਰਿਆਂ ਦੇ ਕਰਦੇ ਮਿੱਤਰੋ।
ਹਾਂਜੀ, ਇਹ ਤੁਹਾਨੂੰ ਦਿਖਾਉਂਦੇ ਆ
ਅੱਧੇ ਘੰਟੇ ਬਾਅਦ।
ਅੱਧੇ ਘੰਟੇ ਬਾਅਦ। ਹਾਂਜੀ, ਅੱਧਾ ਘੰਟਾ ਹੋ ਚੁੱਕਿਆ। ਹੁਣ ਆਪਾਂ ਕੀ ਕਰਦੇ, ਇਹਨਾਂ ਨੂੰ ਮਲ ਮੁਲ ਕੇ ਕੱਢਦੇ ਆ ਬਾਹਰ। ਮੈਂ ਤਾਂ ਵਿੱਚੇ ਸੱਟ ਤੇ ਸੀ ਸਾਰੇ ਕੱਪ ਕੁੱਪ।
ਆਹ ਦੇਖੋ ਕਿੰਨਾ ਗਰਕ ਹੋਇਆ ਪਿਆ। ਅੱਧਾ ਘੰਟਾ ਤਕਰੀਬਨ ਇਹਨੂੰ ਹੋ ਚੁੱਕਿਆ ਸੀ ਇਹਨਾਂ ਨੂੰ। ਇੱਦਾਂ ਦੇ ਆਪਾਂ ਲੈ ਕੇ ਜਾਂ ਬੁਰਸ਼ ਹੈਗਾ, ਤੁਸੀਂ ਬੁਰਸ਼ ਨਾਲ ਸਾਫ਼ ਕਰ ਦਿਓ। ਆਹ ਦੇਖੋ, ਇਹ ਤਾਂ ਮੈਲ ਸਾਰੀ ਉਗਲੀ ਪਈ ਹੈ। ਇਹ ਤਾਂ ਤੇਲ ਵਾਲੀ ਬੋਤਲ ਵੀ ਸਾਰਾ ਕੁਝ ਵਿੱਚ ਉਵੇਂ ਹੋਇਆ ਪਿਆ ਸਾਰਾ, ਕਿਉਂਕਿ ਨਾ ਇਸ ਚੀਜ਼ ਨਾਲ ਤਾਂ ਮੈਲ ਉਗਲ ਜਾਂਦੀ। ਅੱਧਾ ਘੰਟਾ ਆਪਾਂ ਰੱਖ ਦਿੰਦੇ ਹਾਂ ਬਸ, ਫਿਰ ਮੁੜ ਕੇ ਇਕੱਲਾ ਹੱਥ ਫੇਰਨ ਦੀ ਲੋੜ ਪੈਂਦੀ ਹੈ। ਲੈ ਮੁੜ ਕੇ ਤੁਸੀਂ ਕਿਸੇ ਚੀਜ਼ ਨਾਲ ਰਗੜ ਦਿਓ, ਫਿਰ ਸਾਰਾ ਸਾਫ਼ ਹੋ ਜਾਊਗਾ। ਹੁਣ ਆਪਾਂ ਧੋ ਕੇ ਦਿਖਾਉਂਦੇ, ਦੇਖੋ ਮੈਲ ਆ ਵੀ ਮਿੰਟੋ ਮਿੰਟ ਨਿਖਰ ਗਿਆ। ਤੇਲ ਵਾਲੀ ਬੋਤਲ, ਤੇਲ ਹੀ ਵਿੱਚੋਂ ਨਿਕਲਣ ਲੱਗ ਜਾਂਦਾ ਹੈ। ਦੇਖੋ ਕਿੰਨੀ ਗੰਦੀ ਸੀ ਤੇ ਕਿੰਨੀ ਸਾਫ਼ ਹੋ ਚੁੱਕੀ ਹੈ। ਤੇ ਹੁਣ ਆਪਾਂ ਤੁਹਾਨੂੰ ਧੋ ਕੇ ਦਿਖਾਉਂਦੇ ਹਾਂ ਪਾਣੀ ਨਾਲ, ਪੈਪ ਲਾ ਕੇ। ਤੇਲ ਦੀ ਬੋਤਲ ਦੇਖੋ, ਕੀ ਕਹਿੰਦੇ ਆ, ਨਿਸ਼ਾਨੀ ਆ ਤੇ ਸਿਰਫ ਲੱਗੀ ਮਾੜੀ ਜਿਹੀ। ਲਓ, ਕਹਿੰਦੇ ਤੇਲ ਦੀ ਬੋਤਲ ਉਹੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਕੱਪ ਚੈੱਕ ਕਰੋ, ਤੇ ਤੁਸੀਂ ਬਾਲਟੀ ਚੈੱਕ ਕਰੋ, ਜਮਾ ਲੈ ਥੱਲਿਓ ਤਾਂ ਜਮਾ ਹਰੀ ਹਰੀ ਨਿਕਲੀ। ਰੰਗ ਜ਼ਰੂਰ ਫੇਟ ਹੋਇਆ ਵਿਆ ਤੇ ਚੀਜ਼ ਬਿਲਕੁਲ ਨਵੀਂ ਨਿਕਲ, ਸਾਰੀ ਮੈਲ ਵਿੱਚੋਂ ਲਹਿ ਗਈ। ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਮਿੰਟੋ ਮਿੰਟ ਵਧੀਆ ਸਾਫ਼ ਹੋ ਜਾਂਦਾ। ਸਿਰਫ ਅੱਧਾ ਘੰਟਾ ਆਪਾਂ ਲਾ ਕੇ ਰੱਖਣਾ, ਇਹ ਲਿਕੁਇਡ ਜਿਹਾ ਰੱਖਣਾ ਬਣਾਇਆ ਜਿਹੜਾ ਘਰ ਦਾ, ਤੇ ਬਾਲਟੀ ਆਪਣੀਆਂ ਸਾਰੀਆਂ ਸਾਫ਼ ਹੋ ਜਾਣਗੀਆਂ। ਹਲੇ ਪਟੜੀ ਰਹਿ ਗਈ ਮੇਰੀ ਸਾਫ਼ ਕਰਨ ਵਾਲੀ, ਆਪਾਂ ਫੇਰ ਕਰਾਂਗੇ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਐਂਡ ਕਰਦੇ ਹਾਂ। ਜਿਹੜੇ ਸਾਡੇ ਚੈਨਲ ਤੇ ਨਵੇਂ ਆਉਂਦੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਹਨਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਮਿਲਦੇ ਆ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.